ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਆਪਣਾ ਇੱਕ ਵੀਡੀਓ ਮੈਸੇਜ ਦੇ ਰਹੇ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਸੌ ਕੁਰਸੀਆਂ ਅਜਿਹੀਆਂ ਜਿਹੜੀਆਂ ਕੁਰਬਾਨ ਕਰ ਦੂੰਗਾ, ਪਰ ਮੈਂ ਕਿਸਾਨਾਂ ਦੇ ਨਾਲ ਖੜਾ ਰਹੂੰਗਾ। ਔਰ ਨਾਲ ਉਹਨਾਂ ਨੇ ਆਪਣੇ ਇਸ ਵੀਡੀਓ ਸੰਦੇਸ਼ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਸਾਨੂੰ ਬਾਰ-ਬਾਰ ਡਰਾਓ ਨਾ ਵੀ ਇੱਥੇ ਜਿਹੜਾ ਰਾਸ਼ਟਰਪਤੀ ਰਾਜ ਲਾ ਦਿਆਂਗੇ, ਸਰਕਾਰ ਭੰਗ ਕਰ ਦਿਆਂਗੇ। ਇਹ ਤੋਂ ਇਦਾਂ ਲੱਗਦਾ ਕਿ ਜਿਹੜਾ ਕੇਂਦਰ ਸਰਕਾਰ ਆ ਉਹ ਕਿਤੇ ਨਾ ਕਿਤੇ ਚਾਹੁੰਦੀ ਆ ਵੀ ਜਿੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ ਉੱਥੇ ਕਿਸੇ ਤਰੀਕੇ ਵੀ ਜਿਹੜਾ ਸਰਕਾਰ ਨੂੰ ਸੁੱਟਿਆ ਜਾਵੇ, ਉੱਥੇ ਇਹੋ ਜਿਹੇ ਮਾਹੌਲ ਪੈਦਾ ਕਰ ਦਿੱਤੇ ਜਾਣ ਵੀ ਲੋਕ ਜਿਹੜੇ ਆ ਉਹ ਆਪਣੇ ਪ੍ਰਸ਼ਾਸਨ ਤੋਂ, ਜਿਹੜਾ ਉਹਨਾਂ ਦਾ ਮੁੱਖ ਮੰਤਰੀ ਆ ਜਾਂ ਜਿਹੜੀ ਉਹਨਾਂ ਦੀ ਸਰਕਾਰ ਹੈ, ਉੱਥੋਂ ਦੁਖੀ ਹੋ ਜਾਣ ਤੇ ਹਾਰ ਕੇ ਕਹਿਣ ਵੀ ਨਹੀਂ, ਇਹ ਜਿਹੜੀ ਭਾਜਪਾ ਸਰਕਾਰ ਹੈ ਇਹੀ ਬਹੁਤ ਵਧੀਆ। ਮੁੱਖ ਮੰਤਰੀ ਜਦੋਂ ਇਹ ਸਾਰੀਆਂ ਗੱਲਾਂ ਕਰ ਰਹੇ ਸੀ ਤਾਂ ਉਸ ਵੇਲੇ ਬੜੇ ਤਲਖ ਸੁਭਾਅ ਦੇ ਵਿੱਚ ਸੀਗੇ। ਉਹਨਾਂ ਨੇ ਜਿਹੜਾ ਇਹ ਵੀ ਜ਼ਿਕਰ ਕੀਤਾ ਕਿ ਜਿਹੜਾ ਮੁੰਡਾ ਕੱਲ੍ਹ ਸ਼ੁਭਕਰਮਨ ਜੀ ਦੀ ਮੌਤ ਹੋ ਗਈ, ਅਨਫੋਰਚੂਨੇਟ ਜਿਹਨੂੰ ਗੋਲੀ ਲੱਗਦੀ ਹੈ ਤਾਂ ਉਹਦੀ ਮੌਤ ਹੋ ਜਾਂਦੀ ਹੈ, ਉਹ ਕਹਿੰਦੇ ਪੁਲਿਸ ਦੇ ਉੱਤੇ ਪਰਚਾ ਵੀ ਦਰਜ ਹੋਣਾ ਚਾਹੀਦਾ ਕਿ ਪੁਲਿਸ ਨੇ ਜਿਹੜਾ ਵਾ ਉਹ ਨਿਹੱਥੇ ਕਿਸਾਨਾਂ ਦੇ ਉੱਤੇ ਹਮਲਾ ਕੀਤਾ, ਫਿਰ ਪੰਜਾਬ ਦੀ ਹੱਦ 'ਚ ਆ ਕੇ ਉਹ ਹਮਲਾ ਕਰਦੇ ਆ ਤੇ ਮੁੰਡੇ ਦੀ ਜਿਹੜੀ ਮੌਤ ਹੋ ਜਾਂਦੀ ਹੈ, ਤੇ ਬਾਅਦ 'ਚ ਪੁਲਿਸ ਇਹ ਗੱਲ ਕਹਿੰਦੀ ਆ ਹਰਿਆਣਾ ਦੀ ਕਿ ਸਾਡੇ ਵੱਲੋਂ ਕਿਸੇ ਕਿਸਮ ਦੀ ਕੋਈ ਫਾਇਰਿੰਗ ਜਿਹੜੀ ਆ ਨਹੀਂ ਕੀਤੀ ਗਈ। ਪਰ ਡਾਕਟਰਸ ਇਹ ਗੱਲ ਤਸਦੀਕ ਵੀ ਕਰਦੇ ਆ ਕਿ ਇਸ ਮੁੰਡੇ ਦੀ ਜਿਹੜੀ ਮੌਤ ਹੈ ਇਹ ਬੁਲਟ ਇੰਜਰੀ ਦੇ ਨਾਲ ਹੋਈ ਹੈ, ਇਹਦੇ ਜਿਹੜੇ ਆ ਸਿਰ ਦੇ ਵਿੱਚ ਗੋਲੀ ਲੱਗੀ ਆ। ਪਰ ਸਵਾਲ ਤਾਂ ਇਹ ਹੈ ਵੀ ਜਦੋਂ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਸੀ ਤਾਂ ਬੜੇ ਤਲਖ ਅੰਦਾਜ਼ 'ਚ ਉਹਨਾਂ ਨੇ ਕਿਹਾ ਕਿ ਮੈਂ ਇੱਕ ਤੇ ਸੌ ਕੁਰਸੀਆਂ ਕੁਰਬਾਨ ਕਰ ਦਾਂਗਾ, ਕਿਸਾਨਾਂ ਦੇ ਮੈਂ ਪੂਰਾ ਨਾਲ ਆ, ਔਰ ਨਾਲ ਦੀ ਨਾਲ ਕਹਿੰਦੇ ਵੀ ਇਹ ਜਿਹੜੀ ਰਾਸ਼ਟਰਪਤੀ ਰਾਜ ਲਾਉਣ ਦੀ ਗੱਲ ਹੈਗੀ ਆ ਇਹਦੀ ਤੁਸੀਂ ਸਾਨੂੰ ਧਮਕੀ ਨਾ ਦਿਓ, ਅਸੀਂ ਚੁਣੀ ਹੋਈ ਸਰਕਾਰ ਆ, ਚੁਣੇ ਹੋਏ ਨੁਮਾਇੰਦੇ ਆ। ਪਰ ਸਵਾਲ ਜਿਹੜਾ ਇਹੀ ਖੜਾ ਹੁੰਦਾ ਕਿ ਕੀ ਇਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣ ਰਿਹਾ? ਕੀ ਕੇਂਦਰ ਸਰਕਾਰ ਜਿਹੜੀ ਹੈ ਉਹ ਇਦਾਂ ਦਾ ਕੁਝ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ? ਕੀ ਪੰਜਾਬ ਦੇ ਵਿੱਚ ਜਿਹੜਾ ਰਾਸ਼ਟਰਪਤੀ ਰਾਜ ਲੱਗ ਜਾਏਗਾ? ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਲਗਭਗ ਸਿਰ ਤੇ ਆ ਗਈਆਂ, ਮਈ ਮਹੀਨੇ ਦੇ ਵਿੱਚ ਹੋ ਜਾਣਗੀਆਂ, ਅਪ੍ਰੈਲ ਦੇ ਐਂਡ 'ਚ ਹੋਣਗੀਆਂ ਜਾਂ ਮਈ ਮਹੀਨੇ ਦੇ ਵਿੱਚ ਚੋਣਾਂ ਹੋ ਜਾਣਗੀਆਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ। ਕਿਸਾਨ ਧਰਨੇ ਦੇ ਉੱਤੇ ਬੈਠੇ ਹੋਏ ਆ, ਮੁੱਖ ਮੰਤਰੀ ਉਹਨਾਂ ਦੇ ਨਾਲ ਆ, ਉਹ ਕਹਿੰਦੇ ਜੀ ਮੈਂ ਕਿਸਾਨਾਂ ਦੇ ਨਾਲ ਆ, ਇਹਨਾਂ ਦਾ ਜਿਹੜਾ ਮਸਲਾ ਉਹ ਤਾਂ ਕੇਂਦਰ ਸਰਕਾਰ ਦੇ ਨਾਲ ਆ, ਮੈਂ ਇਹਨਾਂ ਨੂੰ ਕਾਹਦੇ ਲਈ ਰੋਕ ਲਵਾਂ, ਮੇਰੇ ਤੱਕ ਇਹਨਾਂ ਦਾ ਜਿਹੜਾ ਕੋਈ ਮਸਲਾ ਹੀ ਹੈ ਨਹੀਂ, ਇਹਨਾਂ ਨੇ ਗੱਲ ਤਾਂ ਕਰਨੀ ਆ ਮੋਦੀ ਸਰਕਾਰ ਦੇ ਨਾਲ, ਤਾਂ ਮੈਂ ਇਹਨਾਂ ਦੇ ਉੱਤੇ ਕਿਉਂ ਰੋਕਾਂ ਇਹਨਾਂ ਨੂੰ। ਹਾਲਾਂਕਿ ਉਹ ਤਾਂ ਇਹ ਵੀ ਗੱਲ ਕਹਿੰਦੇ ਆ ਵੀ ਹਰਿਆਣੇ ਨੂੰ ਵੀ ਇਹਨਾਂ ਨੂੰ ਲੰਘ ਦੇਣ ਦੇਣਾ ਚਾਹੀਦਾ, ਹਰਿਆਣਾ ਨਿਕਲ ਕੇ ਹੀ ਇਹਨਾਂ ਨੇ ਦਿੱਲੀ ਜਾਣਾ, ਹਰਿਆਣੇ ਨੂੰ ਵੀ ਨਹੀਂ ਰੋਕਣਾ ਚਾਹੀਦਾ, ਕਿਉਂਕਿ ਇਹਨਾਂ ਨੇ ਹਰਿਆਣਾ ਦੇ ਵਿੱਚ ਜਿਹੜਾ ਉਹ ਕਿਸੇ ਕਿਸਮ ਦਾ ਪ੍ਰਦਰਸ਼ਨ ਨਹੀਂ ਕਰਨਾ, ਨਾ ਹੀ ਉੱਥੇ ਸਰਕਾਰ ਨੂੰ ਤੰਗ ਕਰਨਾ, ਇਹਨਾਂ ਨੇ ਤਾਂ ਮੋਦੀ ਸਰਕਾਰ ਕੋਲ ਜਾਣਾ। ਪਰ ਸਵਾਲ ਜਿਹੜਾ ਉਹ ਇਹੀ ਵੱਡਾ ਖੜਾ ਹੁੰਦਾ ਕਿ ਰਾਸ਼ਟਰਪਤੀ ਰਾਜ ਜਿਹਦਾ ਜ਼ਿਕਰ ਕੀਤਾ ਮੁੱਖ ਮੰਤਰੀ ਮਾਨ ਹੋਣਾ ਨੇ ਵੀ ਰਾਸ਼ਟਰਪਤੀ ਰਾਜ ਦੀ ਸਾਨੂੰ ਡਰਾਵਾ ਨਾ ਦਿਓ, ਰਾਸ਼ਟਰਪਤੀ ਰਾਜ ਜਿਹੜਾ ਉਹ ਲਗਾ ਦਿੱਤਾ ਜਾਵੇਗਾ। ਅਸੀਂ ਚੰਡੀਗੜ੍ਹ ਦੇ ਵਿੱਚ ਦੇਖਿਆ ਸੀਗਾ ਜਦੋਂ ਮੋਹਾਲੀ ਦੇ ਵਿੱਚ ਆਪਣਾ ਚੋਣ ਹੋਈ ਮੇਅਰ ਦੀ ਚੰਡੀਗੜ੍ਹ ਦੇ ਵਿੱਚ, ਤਾਂ ਉਸ ਦੌਰਾਨ ਇਹੀ ਹੋਇਆ ਕਿ ਅੱਠ ਜਿਹੜੇ ਬੈਲਟ ਸੀਗੇ ਉਹ ਪਹਿਲਾਂ ਕੈਂਸਲ ਕਰ ਦਿੱਤੇ ਗਏ, ਬਾਅਦ ਚੋਂ ਜਦੋਂ ਸਾਰਾ ਮਾਮਲਾ ਮਾਨਯੋਗ ਸੁਪਰੀਮ ਕੋਰਟ 'ਚ ਗਿਆ ਤਾਂ ਉਹਨਾਂ ਨੇ ਕਿਹਾ ਜੀ ਬਿਲਕੁਲ ਗਲਤ ਕੀਤਾ, ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਸੀਗੇ ਅਨਿਲ ਮਸੀਹ, ਉਹਨਾਂ ਨੇ ਗਲਤ ਕੀਤਾ, ਉਹਨਾਂ ਦੇ ਉੱਤੇ ਕੇਸ ਵੀ ਚਲਾਇਆ ਜਾਵੇ, ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਘੋਸ਼ਿਤ ਕਰ ਦਿੱਤਾ ਕੁਲਦੀਪ ਕੁਮਾਰ ਨੂੰ। ਸੋ ਕਿਤੇ ਨਾ ਕਿਤੇ ਇਦਾਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਕਿਤੇ ਖਰਾਬ ਵੀ ਹੋ ਸਕਦਾ।
ਕਿਉਂਕਿ ਇਹ ਜਿਹੜੇ ਸੰਦੇਸ਼, ਅਗਰ ਐਡੀ ਵੱਡੀ ਗੱਲ ਮੁੱਖ ਮੰਤਰੀ ਖੁਦ ਕਰ ਰਹੇ ਆ, ਅਗਰ ਭਗਵੰਤ ਮਾਨ ਖੁਦ ਇੰਨੀ ਗੱਲ ਕਰ ਰਹੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਇਸ ਗੱਲ ਦਾ ਖਦਸ਼ਾ ਜਾਪਦਾ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਸੈਂਟਰ ਦੀ ਸਰਕਾਰ ਜਿਹੜੀ ਆ ਉਹ ਮਾਹੌਲ ਖਰਾਬ ਕਰ ਸਕਦੀ ਹੈ। ਹਾਲਾਂਕਿ ਇਲਜ਼ਾਮ ਇਹ ਵੀ ਲੱਗਦੇ ਆ ਵੀ ਕਿਸਾਨ ਧਰਨਾ ਜਿਹੜਾ ਚੱਲਦਾ ਪਿਆ, ਇਹਦੇ ਵਿੱਚ ਵੀ ਕੁਝ ਬਾਹਰੀ ਲੋਕ ਜਿਹੜੇ ਆ ਉਹ ਅੰਦਰ ਇਹਨਾਂ 'ਚ ਸ਼ਾਮਲ ਹੋ ਗਏ ਆ, ਤਾਂ ਉਹ ਜਿਹੜੇ ਆ haryana police ਦੇ ਉੱਤੇ ਜਾਂ ਜਿਹੜੇ ਹੋਰ ਜਵਾਨ ਆ ਉਹਨਾਂ ਦੇ ਉੱਤੇ ਹਮਲਾ ਕਰਦੇ ਆ ਤੇ ਜਵਾਬ ਦੇ ਵਿੱਚ ਉਹਨਾਂ ਨੂੰ ਵੀ ਗੋਲੀ ਚਲਾਉਣੀ ਪੈਂਦੀ ਹੈ। ਔਰ ਕਿਉਂਕਿ ਕਿਸਾਨ ਤੇ ਇਹੀ ਕਹਿੰਦੇ ਵੀ ਅਸੀਂ ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਹਾਂ, ਸੋ ਇਹ ਜਿਹੜੇ ਇਹਨਾਂ ਦਾ ਇਹ ਗੱਲ ਕਹਿ ਦੇਣਾ ਕਿ ਰਾਸ਼ਟਰਪਤੀ ਰਾਜ ਜਿਹੜਾ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ। ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਅਸੀਂ ਚੰਡੀਗੜ੍ਹ ਚੋਣ ਦੇ ਵਿੱਚ ਦੇਖੀਆਂ, ਮੇਅਰ ਦੀ ਚੋਣ ਦੇ ਵਿੱਚ। ਸੋ ਮੁੱਖ ਮੰਤਰੀ ਦੀ ਇਹ ਗੱਲ ਜਿਹੜੀ ਕਹਿਣੀ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੂੰ ਖਦਸ਼ਾ ਹੈ ਕਿ ਕੋਈ ਨਾ ਕੋਈ ਜਿਹੜੀ ਰਾਜਨੀਤਿਕ ਗੜਬੜੀ ਹੈ ਉਹ ਸੂਬਾ ਪੰਜਾਬ ਦੇ ਵਿੱਚ ਹੋ ਸਕਦੀ ਹੈ।
Subscribe to One India channel and never miss an update.